ਕਮਾਲ ਦੀ ਗੱਲ ਹੈ, ਚਲੋ ਸਿੱਧੂ ਜੋੜੇ ਦੀ ਗੱਲ ਕਰ ਲੈਣਾ ਮੈਂ।
ਹੂੰ।
ਸਿੱਧੂ ਜੋੜੇ ਨੇ ਕੱਲ ਬੋਲਿਆ ਤੇ ਮੈਂ ਅੱਜ ਕਿਤੇ ਗਿਆ ਸਾਂ ਤੇ ਮੇਰੇ ਇੱਥੇ ਦੋ ਦੋਸਤ ਬੈਠੇ ਸਨ ਪੁਰਾਣੇ ਪੁਰਾਣੇ, ਮਤਲਬ ਕਿ 30 30 40 40 ਸਾਲ ਵਾਲੇ ਹੀ ਆ, ਲੰਗੋਟੀਏ ਕਹਿ ਲਓ, ਜੋ ਮਰਜ਼ੀ ਕਹਿ ਲਓ।
ਜੀ। ਜੀ ਜੀ ਜੀ, ਲੰਗੋਟੀਏ ਯਾਰ। ਜੀ।
ਤਾਂ ਸਭ ਉੱਥੇ ਉਹਨਾਂ ਨੇ ਕਿਹਾ, ਯਾਰ ਮਿੰਟੂ, ਕੱਲ ਸਿੱਧੂ ਜੋੜੇ ਨੇ ਬੜੀ ਗੱਲ ਕਹੀ ਖਾਣ ਪਾਣ ਵਾਲੀ।
ਹੂੰ। ਜੀ।
ਤੇ ਮੈਂ ਕਿਹਾ, ਜੋ ਗੱਲਾਂ ਮੈਂ ਤੁਹਾਨੂੰ ਡੇਲੀ ਕਹਿੰਦਾ ਹੁੰਦਾ, ਉਹੀ ਗੱਲ ਆ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਉਹ ਸਾਡੀ ਕੌਣ ਸੁਣਦਾ ਹੈ? ਬਿਲਕੁਲ ਸੱਚੀ ਗੱਲ।
ਉਹ ਕਹਿੰਦੀ, ਯਾਰ ਵਾਕਿਆ ਤੂੰ ਨਾ ਤਾਈਓ ਅਸੀਂ ਸੋਚਦੇ ਹੁੰਨੇ ਆ ਕਿ ਯਾਰ ਇਹ ਤੇ ਜਵਾਕ ਜਿਹਾ ਹੀ ਬਣਦਾ ਜਾਂਦਾ ਦਿਨੋਂ ਦਿਨ।
ਹੂੰ।
ਪਰ ਇਹ ਯਾਰ
ਜਵਾਨ ਹੁੰਦਾ ਜਾਂਦਾ ਹੈ, ਲੋਕ ਬੁੱਢੇ ਹੁੰਦੇ, ਜਵਾਨ ਹੁੰਦੇ।
ਨਹੀਂ ਸਰ, ਮੈਂ 116 ਕਿਲੋ ਤੋਂ 74 ਕਿਲੋ weight ਲਿਆਂਦਾ ਆਪਦਾ। ਅੱਜ ਦੀ ਡੇਟ 'ਚ ਮੈਂ 74 ਹਾਂ।
ਕਿਆ ਬਾਤ। ਹੂੰ।
ਕਦੇ ਮੈਂ ਫੈਟ ਬਰਨਰ ਨਹੀਂ ਖਾਦਾ, ਕਦੇ ਮੈਂ ਕੋਈ ਸ਼ਾਰਟਕਟ ਨਹੀਂ ਮਾਰਿਆ।
ਹੂੰ। ਜੀ ਜੀ ਜੀ।
ਮਤਲਬ ਕਿ ਇਹ ਤੁਸੀਂ ਦੇਖ ਲਓ ਕਿੰਨਾ ਤੋੜਿਆ ਵਜਨ, 26 ਤੇ 16। ਔਰ ਇਸ ਗੱਲ ਦੀ ਗਵਾਹੀ ਮੇਰਾ ਜਿਮ ਟ੍ਰੇਨਰ ਭਰੂਗਾ ਕਿ 116 ਤੋਂ ਬੰਦਾ ਤੁਰਿਆ ਸੀਗਾ ਇਹ।
ਹੂੰ। ਕਿਆ ਬਾਤ ਹੈ, ਕਿਆ
ਤਾਂ ਮੈਂ 60 ਵਾਲੀ ਲਾਈਨ ਚ ਆਉਣਾ ਇੱਕ ਵਾਰੀ ਜ਼ਿੰਦਗੀ 'ਚ।
5-4 ਕਿਲੋ weight ਤੋੜਨ ਪਿੱਛੇ ਬੜੀਆਂ ਤਸੱਲੀਆਂ ਹੋ ਜਾਂਦੀਆਂ ਮਿੰਟੂ ਜੀ।
ਹਾਂਜੀ, ਮੈਂ 60 ਵਾਲੀ ਲਾਈਨ ਚ ਆਉਣਾ ਜਿਉਂਦੇ ਜਾਗਦੇ, ਮੇਰਾ ਚੈਲੰਜ ਹੈ ਖੁਦ ਨੂੰ।
ਹੂੰ।
60 ਵਾਲੀ ਲਾਈਨ ਚ ਆ ਕੇ ਜਿੱਥੇ ਮੈਂ ਕਾਲਜ ਟਾਈਮ ਹੁੰਦਾ ਸੀ, ਉੱਥੋਂ ਗਾਂਹ ਤੁਰਨਾ, ਆਉਣਾ ਹੀ ਆਉਣਾ।
ਜੀ। ਹੂੰ। ਕਿਆ।
ਸਭ ਮੈਂ ਆਖਿਆ, ਜਦ ਮੈਂ ਕਹਿੰਦਾ ਅੱਜ ਸਿੱਧੂ ਵਾਲੀ ਆਵਾਜ਼ ਤੁਹਾਡੇ ਤੱਕ ਪਹੁੰਚ ਗਈ, ਤੁਹਾਡੇ ਕੋਲ ਤੁਹਾਡੀ ਰਸੋਈ 'ਚ ਪਿਆ ਸਭ ਕੁਝ।
ਹੂੰ।
ਉਹ ਕੀ ਕਹਿ ਰਹੇ ਸਨ ਸਿੱਧੂ ਸਾਹਿਬ?
ਹੂੰ।
ਦਾਲਚੀਨੀ ਖਾਓ ਜੀ, ਉਹ ਕਿੱਥੇ ਕਿੱਥੇ ਪਈ ਹੁੰਦੀ ਆ?
ਜੀ, ਬਿਲਕੁਲ ਬਿਲਕੁਲ।
ਹਲਦੀ ਕਿੱਥੇ ਪਈ ਹੁੰਦੀ ਹੈ ਦੱਸੋ?
ਹੂੰ।
ਨਿੰਮ ਤੁਹਾਡੇ ਵਿਹੜੇ 'ਚ ਲੱਗੀ ਆ,
ਨਿੰਬੂ ਤੁਹਾਡੇ ਘਰ ਹੈ, ਸਭ ਕੁਝ ਤੁਹਾਡੇ।
ਸਭ ਕੁਝ ਤੁਹਾਡੇ ਘਰੇ ਆ ਸਾਹਿਬ।
ਜੀ।
ਤੁਹਾਡੇ ਘਰੇ ਦਵਾਖਾਨਾ ਸੀਗਾ, ਤੁਸੀਂ ਉਹ ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚੋਂ ਵਗਾ ਕੇ ਪਰਾਂ ਮਾਰੀਆਂ ਤੇ ਦਵਾਈਆਂ ਦੇ ਝੋਲੇ ਭਰ ਭਰ ਕੇ ਲਿਆ ਰਹੇ ਹੋ ਸਭ।
ਹੂੰ। ਹੂੰ। ਬਿਲਕੁਲ ਬਿਲਕੁਲ।
ਮੈਂ ਮਤਲਬ ਕਿ ਅੱਜ ਵੀ 5 ਦਹਾਕੇ ਜ਼ਿੰਦਗੀ ਜੀ ਲਈ ਆ ਤਕਰੀਬਨ, ਸਭ ਕੁਝ ਛੱਡਿਆ ਹੀ ਨਹੀਂ ਖੇਸ ਹੁਆ ਸਰ, ਮੈਨੂੰ ਇੱਕ ਵੀ ਬਿਮਾਰੀ ਨਹੀਂ।
ਹੂੰ। ਜੀ।
ਉਹਦਾ ਕਾਰਨ ਆਹੀ ਚੀਜ਼ ਹੈ, ਆਹੀ ਚੀਜ਼ ਆ।
ਹੂੰ।
ਬਾਹਰੋਂ ਮਤਲਬ ਕਿ ਕੁਝ ਐ ਫ੍ਰੀ ਚ ਭਾਵੇਂ ਕਰੋੜ ਦੀ ਕਿਲੋ ਵਾਲੀ ਚੀਜ਼ ਵੀ ਕੋਈ ਦੇਵੇ ਨਾ ਕਿ ਖਾ ਲਾ ਯਾਰ, ਨਹੀਂ ਨਹੀਂ ਸਰ।
ਇਹ ਚੀਜ਼ ਤਾਂ ਅਸੀਂ ਖੁਦ ਵੇਖੀ ਹੈ ਜੀ, ਅਸੀਂ ਇਹਦੇ ਕਹਿ ਲਓ ਕਿ ਸਬੂਤ ਹੈ, ਸਾਕਸ਼ਾਤ ਹੈ ਨਾ।
ਹਾਂ, ਤੁਸੀਂ ਪ੍ਰਤੱਖਦਰਸ਼ੀ ਹੋ। ਤਾਂ ਕਹਿਣ ਦਾ ਮਤਲਬ ਕਿ ਆਹੀ ਚੀਜ਼ ਪਿੱਟਦੇ ਹਾਂ ਅਸੀਂ ਯਾਰ, ਆਹੀ ਚੀਜ਼ ਪਿੱਟਦੇ ਹਾਂ ਕਿ ਤੁਹਾਡੀ ਖੁਰਾਕ ਹੀ ਤੁਹਾਨੂੰ ਮਾਰ ਰਹੀ ਹੈ, ਤੁਹਾਡੀ ਖੁਰਾਕ ਹੀ ਤੁਹਾਨੂੰ ਕਾਇਮ ਕਰ ਰਹੀ ਹੈ।
ਜੀ ਜੀ। ਹੂੰ। ਬਿਲਕੁਲ।
ਹੁਣ ਖੁਰਾਕ ਦੀ ਵੀ ਇੱਕ ਚੀਜ਼ ਹੋਰ ਹੈ ਕਿ ਸਾਹਿਬ ਨਿਊਟ੍ਰੀਸ਼ਨ ਜਿਹੜਾ ਸਾਡੇ ਫੂਡ ਚੋਂ ਮੁੱਕ ਰਿਹਾ, ਸਿੱਧੂ ਸਾਹਿਬ ਉੱਥੋਂ ਤੱਕ ਪਹੁੰਚਣ, ਮੈਂ ਕਹਿੰਦਾ ਲੱਗਦੇ ਹੱਥ ਉਹ ਚੀਜ਼ ਵੀ ਪਹੁੰਚ ਜਾਵੇ ਲੋਕਾਂ ਤੱਕ ਤੇ ਸੋਨੇ ਤੇ ਸੁਹਾਗਾ ਕਿ ਸਾਡੀ ਖੁਰਾਕ ਚੋਂ ਹੁਣ ਨਿਊਟ੍ਰੀਸ਼ਨ ਘਟ ਰਿਹਾ ਸਾਹਿਬ।
ਜੀ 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 ਜੀ। ਹੂੰ। ਹੂੰ। ਹੂੰ ਹੂੰ ਹੂੰ।
ਚੌਲਾਂ 'ਚ ਐਵੇਂ ਖਿਲਵਾੜ ਕਰ ਰਹੇ ਆ, ਫੋਰਟੀਫਾਈਡ ਪਾਓ, ਫਲਾਂ ਟਮਕਾ।
ਆਓ ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਤਾਂ ਜਿਹੜਾ ਕਾਰਬੋ ਚੋਂ ਨਿਊਟ੍ਰੀਸ਼ਨ ਜਿਹੜਾ ਕੁਦਰਤੀ ਸੀਗਾ, ਸਾਡੀ ਮਿੱਟੀ ਚੋਂ ਮਰ ਰਿਹਾ ਸਾ।
ਜੀ।
ਸਾਨੂੰ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਖੇਤੀ ਮਾਹਰ ਆ ਉਹ ਇਹ ਚੀਜ਼ਾਂ ਲਗਾਤਾਰ ਦੱਸ ਰਹੇ ਆ ਸਾਨੂੰ।
ਕਰਨ ਦੀ ਲੋੜ ਹੈ, ਬਿਲਕੁਲ ਬਿਲਕੁਲ। ਜੀ ਜੀ ਜੀ। ਕਈ ਮਿੱਤਰ ਹੁਣ ਦੱਸ ਰਹੇ ਕਿ ਅਸੀਂ ਵੀ ਸੈੱਟ ਹੋ ਗਏ ਹਾਂ। ਇੱਧਰ ਕੁਲਮੀਤ ਜੀ ਕਹਿ ਰਹੇ 95 ਤੋਂ 75 ਹੋ ਗਿਆ, ਦਾਲਚੀਨੀ ਜ਼ਰੂਰ ਖਾਓ। ਸੱਚਮੁੱਚ ਭਾਈ ਉਹਨਾਂ ਦੀ ਬਦਾਮਾਂ ਵਾਲੀਆਂ ਰੋਟੀਆਂ ਵਾਲਾ ਕੰਮ ਭਾਵੇਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਆਪਣੀ ਪਹੁੰਚ ਤੋਂ ਦੂਰ ਹੋ ਜਾਂਦਾ, ਪਰ ਜਿਹੜੀ ਆਮ ਚੀਜ਼ ਹੈਗੀ ਰਸੋਈ ਵਾਲੀ ਉਹ ਆਪਾਂ ਜ਼ਰੂਰ ਵਰਤ ਸਕਦੇ ਹਾਂ।
ਕੁਝ ਵੀ ਯਾਰ, ਜੇ ਦੇਖੋ ਇੱਕ ਪੀਜ਼ਾ ਖਾਓਗੇ ਤੁਸੀਂ ਅੱਜ ਕੱਲ੍ਹ 400 ਰੁਪਏ ਦਾ, ਜੇ ਠੰਡਾ ਠੁੰਡਾ ਨਾਲ ਲਾਓਗੇ, 400 ਰੁਪਏ 'ਚ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਕਿ ਜਿਹੜੀਆਂ ਹਫ਼ਤਾ ਚੱਲ ਜਾਂਦੀਆਂ ਤੇ ਤੁਸੀਂ ਵਧੀਆ ਵਧੀਆ ਸਿਹਤਮੰਦ ਰਹੋਗੇ।
ਜੀ। ਹੂੰ। ਬਿਲਕੁਲ।
ਅਸੀਂ ਕਿਹੜਾ ਯਾਰ ਸ਼ਹਿਨਸ਼ਾਹ ਆ, ਠੀਕ ਹੈ ਨਾ ਜੀ?
ਜੀ ਜੀ ਜੀ।
ਅਸੀਂ ਕਿਹੜਾ ਕੋਈ ਮਤਲਬ ਕਿ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਹੋਏ ਆ ਬਾਈ।
ਬਿਲਕੁਲ, ਕਚੀਚੀ ਲੈ ਕੇ ਜੰਮੇ ਹੋਏ ਅਸੀਂ ਵੀ, ਬਿਲਕੁਲ।
ਬਹੁਤ ਸਾਡੇ ਤੇ ਜ਼ਿੰਮੇਵਾਰੀਆਂ, ਅਸੀਂ ਵੀ ਤੁਹਾਡੇ ਵਰਗੇ ਕਬੀਲਦਾਰ ਆ। ਮੈਂ ਤਾਂ ਸਗੋਂ ਹੁਣ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਤੇ ਇੱਕ ਘਰ ਦੀ ਜ਼ਿੰਮੇਵਾਰੀ, ਸਾਡੇ ਤੇ ਕਈ ਵਾਰ ਇੱਕ ਤੋਂ ਵੀ ਵਧੇਰੇ ਘਰਾਂ ਦੀ ਆ।
ਸੱਚਮੁੱਚ। ਹੂੰ।
ਅਸੀਂ ਚੱਕਦੇ ਆ, ਪਰ ਆਪਦੀ ਸਿਹਤ ਲਈ ਬਈ ਕਰਨਾ ਪੈਂਦਾ।
ਬਿਲਕੁਲ, ਆਪ ਕਾਇਮ ਹੋਵਾਂਗੇ ਤਾਂ ਅਗਲੇ ਕੰਮ ਹੋਣਗੇ।
ਮਹਿੰਗਾ ਕੁਛ ਨਹੀਂ ਹੁੰਦਾ, ਇੱਕੋ ਝਟਕੇ 'ਚ ਡਾਕਟਰ ਤੁਹਾਡੇ ਕੋਲੋਂ 50,000 ਕਢਾ ਲੈਂਦਾ, ਤੇ ਜੇ 50,000 ਤੁਸੀਂ ਇੱਕ ਸਾਲ ਦਾ ਆਪਦੀ ਸਿਹਤ ਤੇ ਲਾ ਲਓਗੇ ਤੇ ਕੀ ਮਾੜਾ?
ਜੀ। 50 ਵੀ ਬਹੁਤ ਹੈ ਮਿੰਟੂ ਜੀ, 50 ਦੀ ਲੋੜ ਪੈਂਦੀ ਨਹੀਂ।
ਤੇ ਨਾਲੇ ਲੋਕ ਕਹਿਣਗੇ ਯਾਰ ਮੁੰਡਾ ਜਿਹਾ ਹੀ ਲੱਗਦਾ ਆ।
ਬਿਲਕੁਲ ਬਿਲਕੁਲ। ਰਤਨਜੋਤ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ ਜੀ।
ਹਾਂਜੀ ਰਤਨ ਜੋਤ ਜੀ, ਹਾਂਜੀ।
ਮਿੰਟੂ ਜੀ, ਆਪਾਂ ਗੱਲਾਂ ਬਾਤਾਂ ਦੇ ਨਾਲ ਨਾਲ ਖਬਰਾਂ ਵੀ ਅਗਲੀਆਂ ਕਰ ਲਈਏ। ਮੈਂ ਗੱਲ ਸ਼ੋਈ ਸੀਗੀ।
ਆਹ ਦੇਖ ਲਓ ਕਿੰਨੇ ਬੰਦੇ ਹੁਣ ਮੋਟੀਵੇਸ਼ਨ ਦੇਣ ਆ ਗਏ ਕਿ ਮੈਂ ਇੰਨੇ ਤੋਂ ਇੰਨਾ ਕੀਤਾ, ਮੈਂ ਇੰਨੇ ਤੋਂ ਕਿ ਐਵੇਂ ਭਾਰ ਨਹੀਂ ਘਟਦਾ, ਭਾਰ ਨਹੀਂ ਘਟਦਾ।
ਜੀ ਜੀ ਜੀ। ਹੂੰ।
ਭਾਰ ਤੇ ਆਪਣੀ ਸੋਚ ਤੇ ਪਿਆ ਹੋਇਆ ਨਾ ਕਿ ਬਈ ਭਾਰ ਨਹੀਂ ਘਟਦਾ।
ਹੂੰ, ਬਿਲਕੁਲ ਜੀ।
ਛੱਡ ਦਿਓ, ਕੋਈ ਖੁਰਾਕ ਖਰੂਕ ਛੱਡਣ ਦੀ ਜ਼ਰੂਰਤ ਨਹੀਂ ਹੁੰਦੀ ਸਾਹਿਬ। ਮੈਂ ਦੇਸੀ ਘਿਓ 2-3 ਚਮਚੇ ਸੁੱਟਦਾ ਜੇ ਸਬਜ਼ੀ 'ਚ ਆ ਜਾ ਕੇ।
ਹੂੰ।
ਹੁਣ ਤੁਹਾਡੇ ਤੋਂ ਨਾ 5 ਵਜੇ ਰੋਟੀ ਖਾਣੀ ਹੈ, ਮੈਂ ਜਾ ਕੇ ਖਾਣਾ 24 ਘੰਟੇ 'ਚ ਇੱਕ ਵਾਰੀ ਆ, ਤੈਂ ਲੱਪ ਸੁੱਟਣਾ ਦੇਸੀ ਘਿਓ ਛਕੋ।
ਉਹ ਬਸ ਮਾੜਾ ਜਿਹਾ ਮਿਹਨਤ ਕਰੀ ਚੱਲੋ ਨਾਲ ਨਾਲ। ਜੀ। <laughs> ਸਹੀ ਹੈ, ਨਜ਼ਾਰੇ ਨਾਲ ਖਾਓ ਹਨਾ, ਥੋੜੀ ਖਾ ਲਓ ਭਾਈ, ਚੰਗੀ ਖਾ ਲਓ, ਬਸ ਇਹੀ ਹੈ।
ਹਾਂਜੀ ਜੀ ਜੀ।